ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਗੁਰੂ ਦਰਬਾਰ ਅੰਦਰ ਜੁੜ ਬੈਠ ਗੁਰੂ ਕੇ ਪਿਆਰ ਵਾਲੇ ਕੀਰਤਨੀਏ ਭਾਈ ਸਾਹਿਬ ਭਾਈ ਅਨੀਲ ਸਿੰਘ ਜੀ, ਤਿੰਨਾਂ ਦੇ ਜਥੇ ਪਾਸੋਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਸਤਿਗੁਰੂ ਬਖਸ਼ਿਸ਼ ਰਹਿਮਤ ਕਰਨ, ਜਿੱਥੇ ਸਰੀਰਕ ਤੌਰ ਤੇ ਜੁੜੇ ਬੈਠੇ ਹਾਂ, ਉਥੇ ਮਨ ਦੀ ਹਾਜ਼ਰੀ ਵੀ ਸਾਡੀ ਲੱਗੀ ਰਹੇ। ਅੱਜ ਸੇਵਕ ਪਰਿਵਾਰ ਸਰਦਾਰ ਗੁਰਭੇਜ ਸਿੰਘ ਜੀ ਛਾਬੜਾ ਸਮੂਹ ਪਰਿਵਾਰ ਵੱਲੋਂ ਸਤਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਇਹ ਵਿਸ਼ੇਸ਼ ਦੀਵਾਨ ਸਜੇ। ਨਾਲ ਨਾਲ ਅੱਜ ਹਾੜ ਮਹੀਨੇ ਦੀ ਆਰੰਭਤਾ ਹੋਈ। ਇਸ ਸੰਬੰਧੀ ਸਤਿਗੁਰੂ ਗੁਰੂ ਅਰਜਨ ਸਾਹਿਬ ਮਾਂਝ ਰਾਗ ਦੇ ਅੰਦਰ ਪਾਵਨ ਬਾਣੀ ਅੰਦਰ ਜੋ 12 ਮਾਹ ਦੀ ਲੜੀ ਬਖਸ਼ਿਸ਼ ਕਰਦੇ ਨੇ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਪਾਵਨ ਬਾਣੀ ਅੰਦਰ ਪਰਮਾਤਮਾ ਤੋਂ ਵਿਛੜੇ ਹੋਏ ਜੀਵ ਨੂੰ ਵੱਖ-ਵੱਖ ਜੁਗਤੀਆਂ ਦੇ ਰਾਹੀਂ ਉਸੇ ਦੇ ਨਾਲ ਦੁਬਾਰਾ ਮਿਲਾਪ ਕਰਾਉਣ ਦੀ ਜਾਚ ਸਿਖਾਈ ਕਿ ਐ ਇਨਸਾਨ, ਰੱਬ ਨੂੰ ਦੋਸ਼ ਨਾ ਦਈਂ, ਤੇਰੇ ਆਪਣੇ ਕੀਤੇ ਹੋਏ ਕਰਮਾਂ ਕਰਕੇ ਰੱਬ ਤੋਂ, ਪਰਮੇਸ਼ਰ ਤੋਂ ਵਿਛੋੜਾ ਪੈ ਗਿਆ। ਹੋ ਸਕਦਾ ਹੈ ਹੁਣ ਤੇਰਾ ਆਪਣਾ ਯਤਨ ਕੰਮ ਨਾ ਆਏ, ਤੂੰ ਗੁਰੂ ਕੀ ਸ਼ਰਨ ਦੇ ਅੰਦਰ ਜਾ ਕੇ ਅਰਦਾਸ ਬੇਨਤੀ ਕਰ ਕਿ ਹੇ ਮਾਲਕ ਜੀ, ਬਖਸ਼ਿਸ਼ ਰਹਿਮਤ ਕਰ ਦਿਓ, ਆਪ ਜੀ ਨੂੰ ਕੋਈ ਦੋਸ਼ ਨਹੀਂ ਦਿੰਦੇ। ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਮੈਂ ਕਿਸੇ ਹੋਰ ਨੂੰ ਦੋਸ਼ ਨਹੀਂ ਦਿੰਦਾ, ਮੈਂ ਤਾਂ ਤੇਰੇ ਅੱਗੇ ਆ ਕੇ ਅਰਦਾਸ ਬੇਨਤੀ ਤਰਲਾ ਕਰਦਾ, ਹੇ ਮਾਲਕ ਪਰਮੇਸ਼ਰ ਜੀ, ਮੈਨੂੰ ਵਿਛੜੇ ਹੋਏ ਨੂੰ ਆਪਣੇ ਨਾਲ ਮਿਲਾ ਲੈ। ਕਿਸੇ ਵੀ ਜਨਮ ਅੰਦਰ ਕੋਈ ਤਾਕਤ ਨਹੀਂ ਕਿ ਤੇਰੇ ਨਾਲ ਸਾਂਝ ਬਣ ਸਕੇ। ਆਈ ਤਾਂ ਇੱਕ ਮਨੁੱਖੀ ਜਾਮਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮੈਂ ਇਹਨਾਂ ਬਚਨਾਂ ਨੂੰ ਸੁਣਦਿਆਂ, ਪੜ੍ਹਦਿਆਂ, ਵਿਚਾਰਦਿਆਂ ਅੱਜ ਤੇਰੇ ਸਾਹਮਣੇ ਖੜਾ ਹੋ ਕੇ ਅਰਦਾਸ ਕਰਦਾ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ RAM। ਚਾਰ ਕੁੰਟ ਦੈ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸ਼ਾਮ। ਤੇਨ ਦੁਧੈ ਤੇ ਬਾਹਰੀ ਕਿਤੈ ਨਾ ਆਵੇ ਕਾਮ। ਜਲ ਬਿਨ ਛਾਗ ਕੁਮਲਾਵਤੀ ਉਪਜੈ ਨਾਹੀ ਦਾਮ। ਇਹ ਮੇਰੀ ਹਾਲਤ ਬਣ ਗਈ, ਤੇਰੇ ਤੋਂ ਬਿਨਾ ਕੋਈ ਵੀ ਮੈਨੂੰ ਪੁੱਛਦਾ ਨਹੀਂ। ਸਤਿਗੁਰੂ ਜੀ ਨੇ ਫਿਰ ਇਸ ਜੀਵ ਨੂੰ ਰੱਬ ਦੇ ਵਿੱਚ ਅਭੇਦ ਕਰਨ ਦੀ ਇਹ 12 ਮਾਹ ਰਾਹੀਂ ਬਾਣੀ 14 ਸ਼ਬਦਾਂ ਦੀ ਰਚ ਕੇ ਜੁਗਤੀ ਸਿਖਾਈ ਕਿ ਉਸ ਨੂੰ ਚੇਤੇ ਕਰਿਆ ਕਰ, ਚੇਤ ਗੋਬਿੰਦ ਆਰਾਧੀਐ, ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਸਤ ਸੰਗੀਆਂ ਵਿੱਚ ਬੈਠ ਕੇ ਜਦੋਂ ਗੁਰੂ ਦੀ ਸਿਫਤ ਕਰੇਗਾ, ਤੇਰੇ ਉੱਪਰ ਬਖਸ਼ਿਸ਼ ਰਹਿਮਤ ਹੋ ਜਾਏਗੀ। ਵੈਸਾਖ ਧੀਰਨ ਕਿਉ ਵਾਂਢੀਆਂ, ਜਿਨ੍ਹਾਂ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਹ। ਮੈਨੂੰ ਇਸ ਮਾਇਆ ਦੇ ਪਸਾਰੇ ਨੇ ਆਪਣੇ ਵਿੱਚ ਲਪੇਟ ਲਿਆ। ਸਾਹਿਬ ਕਹਿਣ ਲੱਗੇ, ਅੱਗੇ ਅੱਗੇ ਗੁਰੂ ਕੀ ਇਸ ਪਾਵਨ ਬਾਣੀ ਨੂੰ ਪੜ੍ਹੀ ਜਾ, ਤੇਰਾ ਮਿਲਾਪ ਜ਼ਰੂਰ ਹੋ ਜਾਏਗਾ। ਉਸ ਵੱਡੇ ਦੇ ਨਾਲ ਜੁੜ ਜਾ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਜਿਸ ਅੱਗੇ ਸਾਰੀ ਕਾਇਨਾਤ ਝੁਕਦੀ ਹੈ, ਜਿਸ ਅੱਗੇ ਅਮੀਰ, ਗਰੀਬ, ਚੋਰ, ਡਾਕੂ, ਹਰ ਬੰਦਾ ਅਖੀਰ ਤੇ ਝੁਕਦਾ ਹੈ। ਸਾਹਿਬ ਕਹਿਣ ਲੱਗੇ, ਉਸ ਅੱਗੇ ਝੁਕ ਜਾ। ਜੇ ਅੱਜ ਇਹ ਮਹੀਨਾ ਆਰੰਭ ਹੋਇਆ, ਆਸਾੜ ਤਪੰਦਾ ਤਿਸ ਲੱਗੈ, ਹਰ ਨਾਹਾ ਨਾ ਜਿਨਾ ਪਾਸ। ਸਾਹਿਬ ਕਹਿਣ ਲੱਗੇ, ਗਰਮੀ ਦੋ ਤਰ੍ਹਾਂ ਦੀ ਏ, ਇੱਕ ਗਰਮੀ ਬਾਹਰ ਦੀ ਹੈ ਤੇ ਇੱਕ ਗਰਮੀ ਅੰਦਰ ਦੀ। ਬਾਹਰੀ ਤੌਰ ਤੇ ਇਹ ਜੇਠ ਹਾੜ ਦੇ ਮਹੀਨੇ ਬੜੇ ਗਰਮ ਮੰਨੇ ਗਏ, ਪਰ ਇਹਨਾਂ ਦਾ ਕਿਤੇ ਨਾ ਕਿਤੇ ਪ੍ਰਾਣੀ ਆਪਣੇ ਵੱਲੋਂ ਇਲਾਜ ਕਰ ਲੈਂਦਾ ਹੈ। ਕੋਈ ਇਨਸਾਨ ਪਹਾੜਾਂ ਵੱਲ ਚਲਾ ਜਾਏਗਾ, ਕੋਈ ਇਨਸਾਨ ਆਪਣੇ ਘਰ ਦੇ ਅੰਦਰ ਪੱਖੇ ਚਾਲੂ ਕਰ ਲਏਗਾ, ਕੋਈ ਕੂਲਰ ਚਲਾਏਗਾ, ਕੋਈ ਏਸੀ ਰੂਮ ਅੰਦਰ ਜਾ ਟਿਕਾਣਾ ਕਰਦਾ ਹੈ। ਸਰੀਰਕ ਤੌਰ ਤੇ ਠੰਡਕ ਦਿੱਤੀ ਜਾ ਸਕਦੀ ਏ, ਪਰ ਅੰਦਰ ਦੀ ਠੰਡਕ ਇਹਨਾਂ ਚੀਜ਼ਾਂ ਦੇ ਨਾਲ ਪ੍ਰਾਪਤ ਨਹੀਂ ਹੋਣੀ। ਸਾਹਿਬ ਕਹਿਣ ਲੱਗੇ, ਜਿਸ ਮਰਜ਼ੀ ਇਲਾਕੇ ਅੰਦਰ ਚਲਾ ਜਾ, ਠੰਡੀ ਰੁੱਤ ਦੇ ਵਿੱਚ ਚਲਾ ਜਾ, ਭਾਵੇਂ ਆਪਣੇ ਮੱਥੇ ਉੱਪਰ ਚੰਦਨ ਦਾ ਲੇਪਨ ਵੀ ਕਰ ਲੈ, ਭਾਵੇਂ ਆਪਣੇ ਵੱਲੋਂ ਯਤਨ ਕਰਦਿਆਂ ਰਾਤ ਆਪਣੇ ਮਕਾਨ ਦੀ ਛੱਤ ਉੱਪਰ ਚੰਦਰਮਾ ਦੀ ਚਾਨਣੀ ਵਿੱਚ ਵੀ ਬੈਠਾ ਰਹੀਂ, ਜੇ ਅੰਦਰ ਵਿਕਾਰਾਂ ਦੀ ਭੱਠੀ ਬਲਦੀ ਹੈ ਤੇ ਇਸ ਨੇ ਇਹਨਾਂ ਬਾਹਰੀ ਯਤਨਾਂ ਦੇ ਨਾਲ ਸ਼ਾਂਤ ਕੋਈ ਨਹੀਂ ਹੋਣਾ। ਸਾਹਿਬ ਕਹਿਣ ਲੱਗੇ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਨਾਮ ਤੋਂ ਬਿਨਾ ਅੰਦਰ ਇਸ ਬਲਦੇ ਹੋਏ ਵਿਕਾਰਾਂ ਨੇ ਸ਼ਾਂਤ ਕੋਈ ਨਹੀਂ ਹੋਣਾ। ਸਤਿਗੁਰੂ ਜੀ ਪਾਵਨ ਬਾਣੀ ਅੰਦਰ ਕਹਿੰਦੇ, ਇਹ ਸਭ ਕੁਝ ਤਾਂ ਹੋਇਆ ਕਿਉਂਕਿ ਤੂੰ ਅਸਲੇ ਤੋਂ ਗੁਰੂ ਕੀ ਵਿਚਾਰਧਾਰਾ ਤੋਂ ਦੂਰ ਹੋ ਗਿਆ। ਜੇ ਸਤਿਗੁਰੂ ਦੀ ਪਾਵਨ ਬਾਣੀ ਦਾ ਸਹਾਰਾ ਲੈਂਦਾ ਤੇ ਸ਼ਾਇਦ ਤੈਨੂੰ ਜ਼ਿੰਦਗੀ ਦੇ ਅੰਦਰ ਇਹ ਕਠਿਨਾਈਆਂ ਦਾ ਸਾਹਮਣਾ ਨਾ ਕਰਨਾ ਪੈਂਦਾ। ਤੂੰ ਗੁਰੂ ਤੋਂ ਦੂਰ ਹੋਇਆ ਤੇ ਦੁੱਖਾਂ ਨੇ ਆਣ ਅੰਦਰ ਐਸੀ ਤਪਸ਼ ਪੈਦਾ ਕਰ ਦਿੱਤੀ ਕਿ ਤੈਨੂੰ ਆਪਣੇ ਸੰਭਾਲਣ ਨੂੰ ਆਪਣੇ ਆਪ ਨੂੰ ਔਖਾ ਹੋ ਗਿਆ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਕੋਹੜ ਦੇ ਰੋਗੀ ਵਾਂਗ ਇਸ ਤਰ੍ਹਾਂ ਦਾ ਅੰਦਰ ਦੀ ਤਪਸ਼ ਦਾ ਮਾਰਿਆ ਇਨਸਾਨ ਕੁਰਲਾਈ ਜਾਂਦਾ, ਵਿਲਕੀ ਜਾਂਦਾ ਹੈ। ਗੁਰੂ ਦੀ ਪਾਵਨ ਬਾਣੀ ਤੋਂ ਬਿਨਾ ਸ਼ਾਂਤੀ ਕੋਈ ਨਹੀਂ ਮਿਲਣੀ। ਸਤਿਗੁਰੂ ਗੁਰੂ ਨਾਨਕ ਸਾਹਿਬ ਇੱਕ ਥਾਂ ਤੇ ਇਸ ਸਰੀਰ ਨੂੰ ਤਾਂ ਲੁਹਾਰ ਦੀ ਭੱਠੀ ਦੀ ਨਿਆਈਂ ਕਹਿ ਦਿੰਦੇ ਨੇ ਕਿ ਜਿਵੇਂ ਕੋਈ ਲੁਹਾਰ, ਜਿਵੇਂ ਕੋਈ ਲੋਹੇ ਦੀ ਫੈਕਟਰੀ ਹੋਵੇ ਜਿੱਥੇ ਦਿਨ ਰਾਤ ਅੱਗ ਬਲ ਰਹੀ ਏ, ਹੋ ਸਕਦਾ ਹੈ ਸਾਰਾ ਦਿਨ ਉਹ ਬਲਦੀਆਂ ਹੋਈਆਂ ਅੱਗ ਦੀਆਂ ਭੱਠੀਆਂ ਸ਼ਾਇਦ ਉਹ ਫੈਕਟਰੀ ਦਾ, ਦੁਕਾਨ ਦਾ ਮਾਲਕ ਸ਼ਾਮ ਨੂੰ ਇਹਨਾਂ ਭੱਠੀਆਂ ਵਿੱਚੋਂ ਅੱਗ ਬੁਝਾ ਕੇ ਆਪਣੇ ਘਰ ਅੰਦਰ ਜਾ ਕੇ ਰਾਤ ਆਰਾਮ ਕਰ ਲਏ, ਪਰ ਐ ਇਨਸਾਨ, ਜਦੋਂ ਮੈਂ ਤੇਰੇ ਵੱਲ ਦੇਖਦਾ, ਤੇਰੀ ਤਾਂ ਵਿਕਾਰਾਂ ਦੀ ਇਹ ਭੱਠੀ, ਇਹ ਸਰੀਰ ਅੰਦਰ ਜਿਹੜੇ ਵਿਕਾਰਾਂ ਨੇ ਅੱਗ ਬਾਲੀ ਹੋਈ, ਕਾਮ ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਇਹ ਨਾ ਦਿਨੇ ਸ਼ਾਂਤ ਹੁੰਦੀ ਏ, ਨਾ ਰਾਤ ਨੂੰ ਸ਼ਾਂਤ ਹੁੰਦੀ ਏ। ਇਹ ਤਾਂ ਦਿਨ ਰਾਤ ਅੱਗ ਬਲੀ ਜਾਂਦੀ ਏ। ਕਿਸੇ ਤੇ ਗੁਣ ਦੇਖ ਕੇ ਅੰਦਰ ਸਾੜਾ, ਅੰਦਰ ਈਰਖਾ ਪੈਦਾ ਹੋਈ, ਕਿਸੇ ਨੂੰ ਇੱਜ਼ਤ ਮਾਣ ਮਿਲ ਗਿਆ, ਇਹ ਦੇਖ ਕੇ ਤਾਂ ਦੁਖੀ ਹੋਈ ਜਾਂਦਾ ਹੈ। ਕਿਸੇ ਕੋਲ ਧਨ ਬਹੁਤ ਆ ਗਿਆ, ਇਹਦੇ ਕੋਲ ਅਜੇ ਉਹ ਦਾਤ ਨਹੀਂ ਮਿਲੀ, ਤੇ ਇਹ ਦੂਜੇ ਨੂੰ ਦੇਖ ਦੇਖ ਕੇ ਈਰਖਾ, ਅੰਦਰ ਵਿਕਾਰ ਪੈਦਾ ਕਰੀ ਜਾ ਰਿਹਾ ਹੈ। ਕਿਸੇ ਦੇ ਬੱਚੇ ਲਾਇਕ ਨਿਕਲ ਆਏ, ਕਿਸੇ ਦਾ ਸੋਹਣਾ ਘਰ ਬਣ ਗਿਆ, ਪਰ ਇਹ ਤਾਂ ਅੰਦਰੇ ਅੰਦਰ ਤਪਸ਼, ਅੰਦਰੇ ਅੰਦਰ ਅੱਗ ਬਾਲ ਕੇ ਬੈਠਾ ਹੋਇਆ ਹੈ ਕਿ ਸਭ ਕੁਝ ਮੇਰੇ ਕੋਲ ਹੋਣਾ ਚਾਹੀਦਾ ਸੀ, ਪਰ ਇਹ ਤਾਂ ਦੂਜੇ ਕੋਲ ਚਲਾ ਗਿਆ। ਸਤਿਗੁਰੂ ਦੇ ਬਚਨ ਸਾਂਝੇ ਕਰਨ ਲੱਗਾ ਸਾਂ, ਕਾਇਆ ਆਰਣ। ਗੁਰੂ ਨਾਨਕ ਸਾਹਿਬ ਦੇ ਬੋਲ, ਕਹਿਣ ਲੱਗੇ, ਸਰੀਰ ਇੱਕ ਲੁਹਾਰ ਦੀ ਬਲਦੀ ਹੋਈ ਭੱਠੀ ਦੀ ਨਿਆਈਂ ਬਣ ਗਿਆ ਉਸ ਇਨਸਾਨ ਦਾ, ਜਿਹੜਾ ਉੱਪਰੋਂ ਕੁਝ ਹੈ ਤੇ ਅੰਦਰੋਂ ਕੁਝ ਹੈ, ਜਿਸ ਨੂੰ ਸਤਿਗੁਰੂ ਕਹਿੰਦੇ ਕੱਚਾ ਹੈ, ਅਜੇ ਇਹ ਰੱਬ ਦੇ ਦਰ ਤੇ ਪ੍ਰਵਾਨ ਕੋਈ ਨਹੀਂ ਹੋਇਆ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ ਤੋ ਨਾਨਕ ਤ੍ਰਿਸ਼ਟਸ ਦੇਹਾ। ਬਾਹਰ ਤੇ ਹੋ ਸਕਦਾ ਹੈ ਭੱਠੀ ਵਿੱਚ ਇੱਕੋ ਤਰ੍ਹਾਂ ਦੀ ਅੱਗ ਬਲਦੀ ਹੋਏ, ਪਰ ਇਸ ਦੇ ਅੰਦਰ ਦੀ ਵਿਕਾਰਾਂ ਦੀ ਭੱਠੀ ਅੰਦਰ ਤਾਂ ਕਈ ਤਰ੍ਹਾਂ ਦੀ ਅੱਗ, ਖਾਸ ਕਰਕੇ ਸਾਹਿਬ ਕਹਿਣ ਲੱਗੇ ਪੰਜ ਤਰ੍ਹਾਂ ਦੀ ਅੰਦਰ ਅੱਗ ਬਲ ਰਹੀ ਏ ਤੇ ਚਿੰਤਾ ਦੀ ਸੰਨੀ ਸਾਰੇ ਪਾਸਿਆਂ ਤੋਂ ਮਨ ਨੂੰ ਚੁੱਕ ਚੁੱਕ ਕੇ ਪਲਟਾ ਪਲਟਾ ਕੇ ਸਾੜੀ ਜਾ ਰਹੀ ਏ। ਸਾਹਿਬ ਕਹਿਣ ਲੱਗੇ, ਹੁਣ ਜਿੰਨੀ ਦੇਰ ਪੂਰਾ ਗੁਰੂ ਨਹੀਂ ਮਿਲੇਗਾ, ਓਨੀ ਦੇਰ ਇਹ ਅੱਗ ਸ਼ਾਂਤ ਕੋਈ ਨਹੀਂ ਹੋਣੀ। ਪੂਰਾ ਗੁਰੂ ਮਿਲਿਆ ਤੇ ਉਹ ਅੰਦਰ ਦੀ ਇਸ ਭੱਠੀ ਨੂੰ ਸ਼ਾਂਤ ਕਰ ਦੇਗਾ।
ਗੁਰਬਾਣੀ ਦੇ ਪਾਵਨ ਬਚਨਾਂ ਦੇ ਨਾਲ ਜਦੋਂ ਫਿਰ ਜੀਵ ਪਾਵਨ ਬਾਣੀ ਪੜ੍ਹਦਾ ਹੈ, ਇਸ ਦੇ ਅੰਦਰ ਦੀ ਅੱਗ ਸ਼ਾਂਤ ਹੋ ਜਾਂਦੀ ਏ ਤੇ ਇਸ ਦਾ ਸੰਸਾਰ ਦੇ ਉੱਪਰ ਆਉਣਾ ਫਿਰ ਸਫਲਾ ਹੋਣ ਲੱਗ ਪੈਂਦਾ ਹੈ। ਸਾਹਿਬ ਜੀ ਦੇ ਬੋਲ ਆਪਾਂ ਸਾਂਝੇ ਕਰ ਰਹੇ ਹਾਂ ਕਿ ਅਸਾੜ ਤਪੰਦਾ ਤਿਸ ਲੱਗੈ, ਸਾਰਿਆਂ ਨੂੰ ਨਹੀਂ, ਜਿਨ੍ਹਾਂ ਦੇ ਹਿਰਦੇ ਅੰਦਰ ਕਰਤੇ ਦੀ ਯਾਦ ਬਣ ਗਈ। ਗੁਰੂ ਅਰਜਨ ਸਾਹਿਬ ਜੀ ਇਹਨਾਂ ਦਿਨਾਂ ਅੰਦਰ ਹੀ ਤੱਤੀ ਲੋਅ ਦੇ ਉੱਪਰ ਬੈਠ ਜਾਂਦੇ ਨੇ। ਉਹ ਬਲਦੀ ਹੋਈ ਦੇਗ, ਉਬਲਦਾ ਪਾਣੀ, ਉਸ ਅੰਦਰ ਵੀ ਉਹਨਾਂ ਨੂੰ ਉਬਾਲਿਆ ਜਾਂਦਾ ਹੈ। ਆਲੇ ਦੁਆਲੇ ਖੜੇ ਹੋਏ ਭਾਵੇਂ ਉਹ ਜ਼ਕਰੀਆ ਖਾਨ ਦੇ ਸਾਰੇ ਹਕੂਮਤ ਦੇ ਬੰਦੇ, ਉਹਨਾਂ ਵਿੱਚੋਂ ਭਾਵੇਂ ਸ਼ੇਖ ਫਰੀਦ ਬੁਖਾਰੀ ਵਰਗਾ ਹੋਵੇ, ਭਾਵੇਂ ਚੰਦੂ ਵਰਗਾ ਹੋਵੇ, ਭਾਵੇਂ ਇੱਥੇ ਬਾਬਾ ਪ੍ਰਿਥੀਆ ਜੀ ਦੇ ਭਰਾਤਾ ਦਾ ਜ਼ਿਕਰ ਕਰ ਲਈਏ, ਸਾਰੇ ਅੱਗ ਵਾਂਗ ਸੜੇ ਹੋਏ ਨੇ। ਪਰ ਜਿਨ੍ਹਾਂ ਨੂੰ ਤਪਾਉਣਾ ਚਾਹੁੰਦੇ ਸਨ, ਉਹ ਇਹਨਾਂ ਗਰਮੀ ਦੇ ਦਿਨਾਂ ਅੰਦਰ ਵੀ ਸ਼ਾਂਤ। ਉਹਨਾਂ ਦੀ ਰਸਨਾ ਤਾਂ ਕਹਿ ਰਹੀ ਸੀ ਕਿ ਚਾਰੇ ਪਾਸੇ ਅੱਗ ਬਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਤਨ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿੱਠਾ ਹਾਲ ਆ ਜਦ ਯਾਰ ਦਾ, ਉਹ ਵਿਆਕੁਲ ਹੋ ਗਿਆ ਤੇ ਚੀਕ ਢਾਹੀਂ ਮਾਰਦਾ। ਸੁਣ ਸਤਿਗੁਰਾਂ ਕਿਆ ਮੀਆਂ, ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਜਲ ਰਹਾ ਹੈ, ਹਮ ਸ਼ਾਂਤ ਹੈਂ ਹਰ ਨਾਮ ਸੇ। ਜਿਨ੍ਹਾਂ ਦੇ ਕੋਲ ਹਰੀ ਦਾ ਨਾਮ, ਪਰਮਾਤਮਾ ਦੀ ਯਾਦ ਚੱਲ ਪਏ, ਉਹਨਾਂ ਨੂੰ ਕੋਈ ਵੀ ਤਪਾ ਨਹੀਂ ਸਕਦਾ। ਅਸਾੜ ਤਪੰਦਾ ਤਿਸ ਲੱਗੈ, ਹਰ ਨਾ ਨਾ ਜਿੰਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਜਗਤ ਨੂੰ ਜੀਵਨ ਦੇਣ ਵਾਲੇ ਅਕਾਲ ਪੁਰਖ ਪਰਮੇਸ਼ਰ ਨੂੰ ਜਿਹੜੇ ਤਿਆਗ ਦਿੰਦੇ ਨੇ, ਵਿਸਾਰ ਦਿੰਦੇ ਨੇ ਤੇ ਆਸ ਮਨੁੱਖਾਂ ਉੱਪਰ ਰੱਖ ਲੈਂਦੇ ਨੇ, ਸਾਹਿਬ ਕਹਿਣ ਲੱਗੇ ਉਹ ਅੱਜ ਵੀ ਡੁੱਬੇ ਤੇ ਉਹ ਕੱਲ ਵੀ ਡੁੱਬੇ। ਸਤਿਗੁਰੂ ਨੂੰ ਵਿਸਾਰ ਕੇ ਜਿਹੜੇ ਮਨੁੱਖਾਂ ਦੇ ਅੱਗੇ ਹੀ ਝੁਕਦੇ ਫਿਰਦੇ ਨੇ, ਸਤਿਗੁਰੂ ਦੀ ਵਿਚਾਰਧਾਰਾ ਨੇ ਉਹਨਾਂ ਨੂੰ ਮਨਮੁਖ ਕਹਿ ਦਿੱਤਾ ਤੇ ਸਮਝਾਇਆ। ਕਹਿਣ ਲੱਗੇ ਇੱਕ ਦੀ ਟੇਕ ਲੈ ਲੈ, ਜੀਵਨ ਸੁਚੱਜਾ ਬਣ ਜਾਏਗਾ। ਅਰਦਾਸ ਕਰਿਆ ਕਰ ਧਰ ਜੀਅਰੇ ਇੱਕ ਟੇਕ ਤੋਂ, ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੇ ਰਾਸ। ਸਾਹਿਬ ਕਹਿਣ ਲੱਗੇ ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਪੋ ਜਾਏ। ਜੇ ਮਾਲਕ ਦੇ ਨਾਲ ਜੁੜੇਗਾ ਤੇ ਤੇਰੇ ਸਾਰੇ ਦੁੱਖਾਂ ਦਾ ਉਹ ਵਿਨਾਸ਼ ਕਰ ਦੇਗਾ।
ਦੁਈਐ ਭਾਇ ਵਿਗੁਚੀਐ, ਗਲ ਪਈਅਸ ਜਮ ਕੀ ਫਾਸ। ਜਿਹੜਾ ਹੁਣ ਗੁਰੂ ਨੂੰ ਛੱਡ ਕੇ ਥਾਂ ਥਾਂ ਦੇ ਇਸ ਜਨਮ ਅੰਦਰ ਵੀ ਸਹਾਰੇ ਲਈ ਜਾਏਗਾ। ਸਾਹਿਬ ਕਹਿਣ ਲੱਗੇ, ਮੈਂ ਤੇ ਤੈਨੂੰ ਇਹ ਜਾਚ ਸਿਖਾ ਰਿਹਾ ਕਿ ਪਤਾ ਨਹੀਂ ਕਦੋਂ ਦਾ ਮਾਲਕ ਦੇ ਨਾਲੋਂ ਵਿਛੋੜਾ ਪੈ ਗਿਆ। ਤੈਨੂੰ ਮੈਂ ਅਰਦਾਸ ਕਰਨ ਦੀ ਇਸ 12 ਮਾਹ ਰਾਹੀਂ ਜੁਗਤੀ ਦੱਸ ਰਿਹਾ ਕਿ ਜਿਸ ਦਿਨ ਫੱਗਣ ਦਾ ਮਹੀਨਾ ਆਉਣਾ ਹੈ, ਉਸ ਦਿਨ ਤੱਕ ਮਿਲਾਪ ਤੇਰਾ ਮਾਲਕ ਨਾਲ ਬਣ ਜਾਣਾ ਹੈ। ਹੋ ਸਕਦਾ ਹੈ ਕੁਝ ਪਹਿਲਾਂ ਵੀ ਸਾਂਝ ਪਾ ਜਾਣ, ਪਰ ਜੇ ਤੂੰ ਜਗ ਜੀਵਨ ਪੁਰਖ ਨੂੰ ਤਿਆਗ ਕੇ ਬੰਦੇ ਉੱਪਰ ਆਸ ਰੱਖੇਂਗਾ ਤੇ ਤੂੰ ਅੱਜ ਵੀ ਡੁੱਬਿਆ, ਤੂੰ ਕੱਲ੍ਹ ਵੀ ਡੁੱਬਿਆ। ਕਿਉਂ? ਕਿਉਂਕਿ ਪਰਮਾਤਮਾ ਨੂੰ ਵਿਸਾਰਿਆ। ਆਸਾ ਕੀ ਵਾਰ ਦੇ ਪਾਵਨ ਬੋਲ ਆਪਾਂ ਪਾਵਨ ਸਰਵਣ ਕਰਦੇ ਆਂ। ਸਾਹਿਬ ਕਹਿਣ ਲੱਗੇ, ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਵਣਜਾਰਿਆ। ਜਿਹੜੇ ਖਸਮ ਨੂੰ, ਮਾਲਕ ਨੂੰ ਛੱਡ ਕੇ ਹੋਰਾਂ ਦੀ ਟੇਕ ਲੈ ਲੈਂਦੇ ਨੇ, ਉਹ ਅੱਜ ਵੀ ਡੁੱਬੇ ਤੇ ਉਹ ਕੱਲ੍ਹ ਵੀ ਡੁੱਬੇ। ਜਿਨ੍ਹਾਂ ਸਹਾਰਾ ਇੱਕ ਦਾ ਲੈ ਲਿਆ। ਭੱਟ ਸਾਹਿਬਾਨ ਤਾਂ ਇੱਥੋਂ ਤੱਕ ਬੋਲ ਸਾਂਝੇ ਕਰਦੇ ਨੇ, ਕਹਿਣ ਲੱਗੇ ਜੇ ਬਾਹਰੀ ਤੌਰ ਤੇ ਦੇਖਦੇ ਆਂ, ਇੱਕ ਬਾਈਕ ਦੇ ਉੱਪਰ ਵੀ ਦੋ ਤਿੰਨ ਬੈਠ ਸਕਦੇ ਨੇ, ਵੱਧ ਬੈਠਦੇ ਨੇ ਤੇ ਸਰਕਾਰ ਜੁਰਮਾਨਾ ਕਰ ਦਿੰਦੀ ਏ। ਜੇ ਇੱਕ ਫੋਰ ਵੀਲਰ ਗੱਡੀ ਦੀ ਗੱਲ ਕਰਦੇ ਆਂ, ਉਸ ਅੰਦਰ ਹੋ ਸਕਦਾ ਹੈ ਕੋਈ ਪੰਜ ਸੱਤ ਬੈਠ ਜਾਣ। ਬੱਸ ਦੀ ਵੀ ਕੋਈ ਲਿਮਟ ਰੱਖੀ ਗਈ, ਰੇਲ ਗੱਡੀ ਅੰਦਰ ਵੀ ਮੁਸਾਫਰ ਬੈਠਦੇ ਨੇ, ਇੱਕ ਇੱਕ ਕੋਚ ਦੀ ਵੀ ਕੋਈ ਲਿਮਟ ਰੱਖੀ ਗਈ। ਆਕਾਸ਼ ਅੰਦਰ ਉੱਡਦੇ ਹੋਏ ਜਹਾਜ਼ ਦੀ ਵੀ ਕੋਈ ਲਿਮਟ ਹੈ, ਜੇ ਵੱਧ ਬੈਠਦੇ ਨੇ ਤੇ ਨੁਕਸਾਨ ਵੀ ਹੋ ਸਕਦਾ ਹੈ। ਹਰ ਚੀਜ਼ ਦੀ ਲਿਮਟ ਰੱਖੀ ਗਈ। ਪਰ ਭੱਟ ਸਾਹਿਬਾਨ ਕਹਿੰਦੇ, ਜੇ ਕਿਤੇ ਸਾਰਾ ਸੰਸਾਰ, ਜਿੰਨੇ ਵੀ ਮਜ਼ਹਬ ਹਨ, ਕੱਲਾ ਸਿੱਖ ਧਰਮ ਦੀ ਬਾਤ ਨਹੀਂ, ਸਾਰੇ ਇੱਕੋ ਦਮ ਆ ਕੇ ਗੁਰੂ ਅੱਗੇ ਪੁਕਾਰ ਕਰਨ ਕਿ ਅਸੀਂ ਡੁੱਬਦੇ ਜਾ ਰਹੇ ਹਾਂ, ਭਵ ਸਾਗਰ ਦੇ ਵਿੱਚੋਂ ਸਾਨੂੰ ਪਾਰ ਕਰ ਦਿਓ, ਤੇ ਗੁਰੂ ਸਾਹਿਬ ਇਹ ਨਹੀਂ ਕਹਿਣਗੇ ਕਿ ਪਹਿਲਾਂ ਮੇਰੇ ਨਿਕਟਵਰਤੀ ਸਿੱਖ, ਜਿਨ੍ਹਾਂ ਖੰਡੇ ਬਾਟੇ ਕੀ ਪੌਲ ਲਈ, ਉੱਪਰੋਂ ਕਿਰਪਾਨਾਂ, ਬਾਹਰੀ ਦਿਖਾਵਾ ਬੜਾ, ਅੰਦਰੋਂ ਪਿਆਰ ਹੈ ਜਾਂ ਨਹੀਂ, ਪਹਿਲਾਂ ਉਹ ਆ ਜਾਓ, ਉਹਨਾਂ ਨੂੰ ਪਾਰ ਕਰਾਂਗਾ। ਨਹੀਂ, ਐਸਾ ਨਹੀਂ। ਸਤਿਗੁਰੂ ਅੰਦਰ ਦੇ ਪਿਆਰ ਨੂੰ ਦੇਖਦਾ, ਮਜ਼ਹਬ ਭਾਵੇਂ ਕੋਈ ਵੀ ਹੋਏ, ਇੱਥੇ ਸਾਰਿਆਂ ਨੂੰ ਇੱਕੋ ਜਿਹਾ ਪਿਆਰ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਸਾਰੇ ਇੱਕੋ ਜਿਹੇ। ਸਤਿਗੁਰੂ ਕਹਿੰਦੇ, ਜੇ ਸਾਰਾ ਸੰਸਾਰ ਇੱਕੋ ਵਾਰੀ ਪੁਕਾਰ ਕਰੇ ਤੇ ਗੁਰੂ ਗ੍ਰੰਥ ਸਾਹਿਬ ਅੰਦਰ ਇੰਨੀ ਤਾਕਤ ਇਹ ਸਾਰੀ ਸ੍ਰਿਸ਼ਟੀ ਨੂੰ ਵੀ ਇੱਕੋ ਵਾਰੀ ਪਾਰ ਕਰ ਸਕਦੇ ਨੇ। ਇਸ ਜਹਾਜ਼ ਦੀ ਕੋਈ ਲਿਮਟ ਨਹੀਂ। ਕਲਯੁਗ ਜਹਾਜ਼ ਅਰਜੁਨ ਗੁਰੂ, ਸਗਲ ਸ੍ਰਿਸ਼ਟ ਲਗ ਬੇਤਰੋ। ਸਗਲ ਸ੍ਰਿਸ਼ਟ, ਸਾਰੀ ਸ੍ਰਿਸ਼ਟੀ ਦੇ ਜੀਵ ਇੱਕੋ ਵਾਰੀ ਆ ਜਾਣ, ਗੁਰੂ ਸਾਰਿਆਂ ਨੂੰ ਪਾਰ ਕਰ ਦੇਗਾ। ਤੇ ਜੇ ਗੁਰੂ ਨਾਲ ਨਹੀਂ ਜੁੜਦਾ, ਦੁਈਐ ਭਾਏ ਵਿਗੁਚੀਐ, ਗਲ ਪਈਅਸ ਜਮ ਕੀ ਫਾਸ। ਫਿਰ ਰੱਬ ਨੂੰ, ਗੁਰੂ ਨੂੰ ਦੋਸ਼ ਨਾ ਦਈਂ। ਇਹ ਜਮਾਂ ਦੀ ਫਾਹੀ ਨੇ ਇੱਕ ਦਿਨ ਫੇਰ ਤੈਨੂੰ ਘੇਰ ਲੈਣਾ, ਕਿਉਂਕਿ ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜੋ ਕੁਝ ਬੀਜੇਗਾ ਉਹ ਵੱਢਣਾ ਪੈਣਾ, ਉਹ ਤੈਨੂੰ ਹੀ ਖਾਣਾ ਪੈਣਾ। ਕੋਈ ਕਿਸਾਨ ਖੇਤ ਅੰਦਰ ਫਸਲ ਬੀਜਦਾ ਹੈ, ਜਦੋਂ ਫਸਲ ਪੱਕ ਜਾਂਦੀ ਏ, ਸਾਰੀ ਫਸਲ ਕੋਈ ਕਿਸਾਨ ਆਪਣੇ ਘਰ ਅੰਦਰ ਨਹੀਂ ਰੱਖਦਾ। ਆਪਣੇ ਬੱਚਿਆਂ ਵਾਸਤੇ ਕੁਝ ਦਾਣੇ ਰੱਖ ਕਿ ਇੱਕ ਸਾਲ ਤੱਕ, ਆਉਂਦੀ ਕਣਕ ਤੱਕ ਇਹ ਦਾਣੇ ਖਤਮ ਨਾ ਹੋਣ। ਓਨੇ ਕੁ ਦਾਣੇ ਘਰ ਵਿੱਚ ਰੱਖ ਕੇ ਸਾਰੇ ਅੱਗੇ ਵੇਚ ਦਿੰਦਾ ਹੈ। ਇਹ ਦਾਣੇ ਫਿਰ ਪਤਾ ਨਹੀਂ ਕਿਸ ਕਿਸ ਦੇ ਮੂੰਹ ਨੂੰ ਆਟਾ ਜਾ ਲੱਗੇ। ਸਾਰਾ ਉਹ ਫਸਲ ਜਿਹੜਾ ਕਿਸਾਨ ਘਰ ਅੰਦਰ ਆਪ ਨਹੀਂ ਵਰਤਦਾ। ਜੇ ਕੱਪੜੇ ਦੀ ਦੁਕਾਨ, ਤਾਂ ਕੱਪੜਾ ਸਾਰਾ ਆਪ ਨਹੀਂ ਪਾਉਣਾ, ਪਤਾ ਨਹੀਂ ਇਹ ਕੱਪੜਾ ਵਿਕ ਕੇ ਕਿੱਥੇ ਕਿੱਥੇ ਚਲਾ ਜਾਣਾ ਹੈ। ਕੋਈ ਵੀ ਕਾਰੋਬਾਰ ਇਸ ਤਰ੍ਹਾਂ ਗੱਲ ਕਰ ਲਈਏ, ਪਰ ਜਿਹੜੇ ਬੁਰੇ ਕਰਮ ਕਰ ਰਹੇ ਹੈ, ਜਿਹਨੂੰ ਸਤਿਗੁਰੂ ਨੇ ਪਾਵਨ ਬਾਣੀ ਅੰਦਰ ਕਿਹਾ, ਬਹੁ ਪਰਪੰਚ ਕਰ ਪਰਤਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਇੱਥੇ ਕੋਈ ਨਹੀਂ ਵੰਡਾਏਗਾ, ਸਾਰੇ ਦਾ ਸਾਰਾ ਤੈਨੂੰ ਆਪ ਹੀ ਖਾਣਾ ਪੈਣਾ। ਇਸ ਕਰਕੇ ਸਾਹਿਬ ਕਹਿਣ ਲੱਗੇ, ਕਰਮ ਕਰਨ ਲੱਗਾ ਸੁਚੇਤ ਹੋ ਜਾਈਂ, ਕਿਤੇ ਕਰਮ ਗਲਤ ਨਾ ਹੋ ਜਾਏ। ਹੋ ਸਕਦਾ ਕਿਤੇ ਧਰਤੀ ਅੰਦਰ ਪਾਇਆ ਹੋਇਆ ਬੀਜ ਤਾਂ ਕੱਲਰ ਧਰਤੀ ਕਰਕੇ ਸ਼ਾਇਦ ਨਾ ਪ੍ਰਫੁੱਲਤ ਹੋਏ, ਪਰ ਤੇਰੇ ਕਰਮ ਕੀਤੇ ਇਹਨਾਂ ਨੇ ਤਾਂ ਇੱਕ ਦਿਨ ਤੇਰੇ ਸਾਹਮਣੇ ਆ ਹੀ ਜਾਣਾ। ਇਸ ਕਰਕੇ ਕਰਮ ਕਰਨ ਲੱਗਾ ਸੁਚੇਤ ਹੋਈਂ, ਬੁਰਾ ਨਾ ਕਰੀਂ, ਨਹੀਂ ਤੇ ਇਸ ਦਾ ਲੇਖਾ ਤੈਨੂੰ ਦੇਣਾ ਪਏਗਾ। ਜੇਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ, ਰੈਣ ਵਿਖਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਸਾਹਿਬ ਕਹਿਣ ਲੱਗੇ, ਸਮਾਂ ਹੱਥੋਂ ਨਿਕਲਦਾ ਜਾ ਰਿਹਾ ਹੈ, ਰੈਣ ਰਾਤ ਵੀ ਚਲੀ ਗਈ, ਦਿਨ ਨੇ ਵੀ ਚਲੇ ਜਾਣਾ ਹੈ। ਜ਼ਿੰਦਗੀ, ਬਚਪਨ ਚਲਾ ਗਿਆ, ਜਵਾਨੀ ਵੀ ਚਲੀ ਜਾਣੀ ਹੈ, ਬੁਢਾਪਾ ਵੀ ਚਲਾ ਜਾਣਾ ਹੈ। ਜੇ ਸਵਾਸ ਚੱਲਦੇ ਰਹੇ, ਇੱਥੇ ਕਿਸੇ ਵੀ ਟਿਕੇ ਨਹੀਂ ਰਹਿਣਾ। ਭਾਈ ਵੀਰ ਸਿੰਘ ਕਹਿੰਦੇ, ਸਮੇਂ ਦੀ ਕਦਰ ਕਰ, ਜਿਨ੍ਹਾਂ ਨੇ ਸਮੇਂ ਦੀ ਕਦਰ ਕੀਤੀ, ਉਹ ਦੁਨੀਆ ਦੇ ਤਖਤੇ ਤੇ ਉਜਾਗਰ ਹੋ ਗਏ। ਜਿਨ੍ਹਾਂ ਸਮੇਂ ਦੀ ਕਦਰ ਨਹੀਂ ਕੀਤੀ, ਸਮੇਂ ਨੇ ਵੀ ਉਹਨਾਂ ਨੂੰ ਇੱਕ ਦੋ ਪੀੜ੍ਹੀਆਂ ਤੋਂ ਬਾਅਦ ਮਿਟਾ ਦਿੱਤਾ। ਕੋਈ ਨਹੀਂ ਜਾਣਦਾ ਆਪਣੇ ਪੜਦਾਦੇ ਦੇ ਨਾਮ ਤੋਂ ਬਾਅਦ ਕਿ ਕਿਹੜੇ ਸਾਡੇ ਘਰ ਦੇ ਅੰਦਰ ਵੱਡੇ ਬਜ਼ੁਰਗ ਹੋਏ। ਭਾਈ ਵੀਰ ਸਿੰਘ ਕਹਿੰਦੇ, ਸਮੇਂ ਦੀ ਕਦਰ ਕਰ, ਸਮਾਂ ਤੇਰੀ ਕਦਰ ਕਰਵਾ ਦੇਗਾ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਬੰਨੀ, ਤ੍ਰਿਖੇ ਆਪਣੇ ਵੇਖ ਗਿਆ ਟੱਪ ਬੰਨੇ ਬੰਨੀ। ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਮਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਸਮਾਂ ਹੱਥੋਂ ਨਿਕਲਿਆ ਇਸ ਨੇ ਵਾਪਸ ਕੋਈ ਨਹੀਂ ਆਉਣਾ, ਬਸ ਪਛਤਾਵਾ ਹੀ ਰਹਿ ਜਾਣਾ। ਰਹਿਣ ਵਿਖਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ਼। ਗੁਰੂ ਨਾਲ ਨਾ ਜੁੜਿਆ ਤੇ ਨਿਰਾਸ਼ਾ ਹੀ ਵਾਪਸ ਮੁੜ ਜਾਏਗਾ। ਪਰ ਕਹਿੰਦੇ ਨਿਰਾਸ਼ ਨਾ ਹੋਈ, ਜੇ ਗੁਰੂ ਨਾਲ ਜੁੜੇ ਤੇ ਅੱਜ ਵੀ ਜ਼ਿੰਦਗੀ ਦੇ ਭਾਵੇਂ ਕਿਹੜੇ ਪੜਾਅ ਤੇ ਹੈ। ਇੱਥੇ ਤਾਂ ਬੁੱਢਿਆਂ ਨੂੰ, ਬਜ਼ੁਰਗਾਂ ਨੂੰ ਵੀ ਬੁੱਢੇ ਨਹੀਂ ਕਿਹਾ ਜਾਂਦਾ। ਸਤਿਗੁਰੂ ਪਾਵਨ ਬਾਣੀ ਅੰਦਰ ਵਾਰ-ਵਾਰ ਸਮਝਾਉਂਦੇ ਨੇ, ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ, ਜਿਨ੍ਹਾਂ ਦੀ ਸਾਂਝ ਗੁਰੂ ਨਾਲ ਬਣ ਜਾਏ, ਉਹ ਬਜ਼ੁਰਗ ਬੁੱਢੇ ਨਹੀਂ, ਉਹ ਤਾਂ ਜ਼ਿੰਦਗੀ ਨੂੰ ਸਫਲਿਆਂ ਕਰ ਗਏ, ਉਹਨਾਂ ਨੂੰ ਗੁਰੂ ਮਿਲਿਆ। ਜਿਨ ਕੋ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ। ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਜਾਏ, ਉਹ ਗੁਰੂ ਫਿਰ ਜ਼ਿੰਦਗੀ ਦੇ ਅੰਦਰ ਐਸੀ ਬਖਸ਼ਿਸ਼ ਰਹਿਮਤ ਕਰਦਾ ਹੈ ਕਿ ਭੱਟ ਸਾਹਿਬਾਨਾਂ ਨੂੰ ਕਹਿਣਾ ਪੈ ਜਾਂਦਾ ਹੈ, ਅਮਿਐ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਉ ਜਨਮ ਹਮ ਕਾਲਕ ਧੋਵੈ। ਸੋ ਕਹੋ ਟਲ ਗੁਰ ਸੇਵੀਐ ਐਨਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਜਿਨ ਕੋ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਸਾਨੂੰ ਅੰਦਰ ਦਰਸ਼ਨਾਂ ਦੀ ਤੜਫ ਲਾ ਦਿਓ ਤੇ ਸਾਡੀ ਰਸਨਾ ਇਹ ਕਹਿ ਉੱਠੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ, ਤੇਰੇ ਤੋਂ ਬਿਨਾ ਹੋਰ ਕੋਈ ਨਹੀਂ। ਤੇ ਜਿਨ੍ਹਾਂ ਦੀ ਅਰਦਾਸ ਇਹ ਬਣ ਜਾਏ ਕਿ ਤੇਰੇ ਤੋਂ ਬਿਨਾ ਹੋਰ ਕੋਈ ਨਹੀਂ, ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਉਹਨਾਂ ਵਾਸਤੇ ਸਾਹਿਬ ਕਹਿਣ ਲੱਗੇ, ਆਸਾੜ ਸੁਹੰਦਾ ਪਹਿਲਾਂ ਤਪੰਦਾ ਸੀ, ਹੁਣ ਕਹਿਣ ਲੱਗੇ ਸੁਹੰਦਾ ਬਣ ਗਿਆ, ਚੰਗਾ ਬਣ ਗਿਆ। ਉਹ ਹਾੜ ਅੰਦਰ ਪੈਂਦੀ ਹੋਈ ਬਾਹਰੀ ਗਰਮੀ ਵਿੱਚ ਵੀ ਆਨੰਦ ਮਾਣੀ ਜਾਂਦੇ ਨੇ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਦੇ ਹਿਰਦਿਆਂ ਅੰਦਰ ਪਰਮਾਤਮਾ ਦੀ ਯਾਦ ਬਣ ਜਾਏ, ਉਹਨਾਂ ਦਾ ਸੰਸਾਰ ਅੰਦਰ ਆਇਆ ਹੋਇਆ ਸਫਲਾ ਹੋ ਜਾਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਰਹਿਮਤ ਕਰਨ। ਸਾਹਿਬ ਜੀ ਦੇ ਇਹ ਪਾਵਨ ਬੋਲ ਸਾਡੇ ਹਿਰਦਿਆਂ ਦਾ ਸ਼ਿੰਗਾਰ ਬਣ ਜਾਣ। ਕੋਟਾਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇਹ ਕੁਝ ਬਚਨਾਂ ਦੀ ਵਿਚਾਰ ਜਿਹੜੀ ਹੈ ਬਖਸ਼ਿਸ਼ ਰਹਿਮਤ ਕਰਕੇ ਆਪ ਹੀ ਕਰਵਾ ਲਈ। ਸਿੱਖੀ ਸੰਦੇਸ਼ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।